ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੰਜ ਮਾਰਚ ਨੂੰ ਚੰਡੀਗੜ੍ਹ ਦੇ ਵੱਲ ਕਿਸਾਨਾਂ ਨੇ ਰਵਾਨਾ ਹੋਣਾ ਸੀ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਸਖਤੀ ਦੇ ਚੱਲਦਿਆਂ ਕਿਸਾਨ ਚੰਡੀਗੜ੍ਹ ਵੱਲ ਮਾਰਚ ਕਰਨ ਦੇ ਵਿੱਚ ਅਸਫਲ ਰਹੇ ਨੇ ਤੇ ਹੁਣ ਕਿਸਾਨਾਂ ਦੇ ਵੱਲੋਂ ਅੱਜ ਪੰਜਾਬ ਭਰ ਦੇ ਵਿੱਚ ਹੀ ਸੱਤਾਧਾਰੀ ਪਾਰਟੀ ਯਾਨੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੰਤਰੀਆਂ ਦੇ ਘਰਾਂ ਬਾਹਰ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸ ਦੇ ਲਈ ਕਿਸਾਨਾਂ ਦੇ ਵੱਲੋਂ ਪਹਿਲਾਂ ਹੀ ਰਣਨੀਤੀ ਜਿਹੜੀ ਹੈ ਉਹ ਤਿਆਰ ਕੀਤੀ ਗਈ ਸੀ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਰਵੱਈਏ ਤੋਂ ਵੀ ਕਿਸਾਨ ਕਾਫੀ ਪਰੇਸ਼ਾਨ ਤੇ ਗੁੱਸੇ ਦੇ ਵਿੱਚ ਨੇ ਤੇ ਉਹਨਾਂ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਪ੍ਰਦਰਸ਼ਨ ਕੀਤਾ ਜਾਣਾ ਹੈ। ਤਾਂ ਦੱਸ ਦਈਏ ਕਿ ਐਸਕੇਐਮ ਦੇ ਵੱਲੋਂ ਦਿੱਤੇ ਸੱਦੇ ਤੇ ਹੁਣ ਪੰਜਾਬ ਭਰ ਦੇ ਵਿੱਚ ਹੀ ਰੋਸ ਪ੍ਰਦਰਸ਼ਨ ਜਿਹੜੇ ਕਿਸਾਨ ਪ੍ਰਗਟਾਉਂਦੇ ਹੋਏ ਨਜ਼ਰ ਆ ਰਹੇ ਨੇ। ਇਸੇ ਦਰਮਿਆਨ ਐਸਕੇਐਮ ਗਰੁੱਪ ਦੇ ਨਾਲ ਜੁੜੇ ਮੋਹਾਲੀ ਦੇ ਕਿਸਾਨ ਆਗੂ ਜਨਾਬ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਦੇ ਦਫ਼ਤਰ ਦੇ ਬਾਹਰ ਧਰਨਾ ਦੇਣਾ ਸ਼ੁਰੂ ਕੀਤਾ ਹੈ। ਹਾਲਾਂਕਿ ਦੱਸ ਦਈਏ ਕਿ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ।
ਕੀ ਉਹਨਾਂ ਦੀ ਡਿਮਾਂਡ ਕੀ ਭਰੋਸਾ ਦੇ ਕੇ ਆਏ ਕੀ ਭਰੋਸਾ ਦੇ ਕੇ ਆਏ?
ਹੈ ਜੀ, ਅਸੀਂ ਤਾਂ ਭਰੋਸਾ ਦੇ ਕੇ ਆਏ ਹਾਂ ਵੀ ਜਿਹੜੀਆਂ ਡਿਮਾਂਡਸ ਨੇ ਇਹਨਾਂ ਦੀਆਂ, ਸ- ਸਾਡੀ ਸਰਕਾਰ ਹਮੇਸ਼ਾ ਨਾਲ ਰਹੀ ਆ, ਨਾਲ ਰਹੂਗੀ, ਠੀਕ ਨਹੀਂ ਜੀ? ਔਰ ਇਸ ਕਰਕੇ ਅਸੀਂ ਇਹ ਚਾਹੁੰਦੇ ਸ਼ਾਂਤਮਈ ਤਰੀਕੇ ਨਾਲ ਧਰਨਾ ਤੁਸੀਂ ਦੇ ਰਹੇ ਹੋ, ਅਸੀਂ ਧਰਨੇ ਦੇ ਹੱਕ ਦੇ ਵਿੱਚ ਆ, ਲੇਕਿਨ ਲੋਕਾਂ ਨੂੰ ਹੈਰਾਨ ਨਾ ਕਰੋ, ਲੋਕ ਨਹੀਂ ਹੈਰਾਨ ਹੋਣੇ ਚਾਹੀਦੇ। ਠੀਕ ਹੈ?
ਚਾਹ ਪਾਣੀ ਦਾ ਸੱਦਾ ਦਿੱਤਾ ਇਹਨਾਂ ਨੂੰ?
ਬਕਾਇਦਾ ਉਹਦੇ ਚਾਹ ਪਾਣੀ ਦਾ ਵੀ ਸੱਦਾ ਦਿੱਤਾ ਹੈ ਤੇ ਖਾਣ ਪੀਣ ਦਾ ਵੀ ਸੱਦਾ ਦਿੱਤਾ ਵੀ ਅਹ, ਦੁਪਹਿਰ ਦਾ ਖਾਣਾ ਵੀ ਤਿਆਰ ਆ, ਖਾ ਕੇ ਜਾਏ।
ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ।
ਬਾਈ ਜੀ, ਸਾਰੇ ਮੇਰੇ ਭਰਾ ਜਿਹੜੇ ਹੈਗੇ, ਸਾਰੇ ਬਹਿ ਜਾਓ ਦਰੀਆਂ ਤੇ। ਤੁਸੀਂ ਧਰਨਾ ਲਾਣਾ ਧਰਨਾ ਲਾ ਲਓ, ਜੋ ਕਰਨਾ ਕਰ ਲਓ। ਤੇ ਉਹਦੇ ਸੰਬੰਧ ਵਿੱਚ ਉਹ ਚਾਹੁੰਦਾ ਸੀਗਾ ਕਿ ਲੋਕ ਲੋਕ ਦੇਖਣ ਕਿ ਕਿਸਾਨ ਸੜਕਾਂ ਰੋਕਦੇ ਨੇ, ਪਰ ਸੰਯੁਕਤ ਮੋਰਚੇ ਨੇ ਪਹਿਲਾਂ ਹੀ ਹਦਾਇਤਾਂ ਕੀਤੀ ਸੀ ਕਿ ਅਨੁਸ਼ਾਸਨ 'ਚ ਰਹਿ ਕੇ ਜਿੱਥੇ ਪੁਲਿਸ ਰੋਕਦੀ ਹੈ ਤਾਂ ਤੁਸੀਂ ਉੱਥੇ ਰੁਕ ਜਿਓ। ਤੇ ਬਾਅਦ ਸੋਸ਼ਲ ਮੀਡੀਆ ਤੇ ਆਇਆ ਕਿ ਭਗਵੰਤ ਮਾਨ ਨੇ ਧਰਨਾ ਨਹੀਂ ਲੱਗਣ ਦਿੱਤਾ। ਤੁਹਾਡੇ ਸਾਰਿਆਂ ਦੇ ਧਿਆਨ 'ਚ ਮੈਂ ਗੱਲ ਲੈਣਾ ਚਾਹੁੰਦਾ, ਜਦੋਂ ਸੰਯੁਕਤ ਕਿਸਾਨ ਮੋਰਚਾ ਇੱਕ ਸੱਦੇ ਤੇ ਅਸੀਂ ਦਿੱਲੀ ਜਾ ਸਕਦੇ ਹਾਂ, ਤਿੰਨ ਸਟੇਟਾਂ 'ਚ ਪਹੁੰਚ ਸਕਦੇ ਹਾਂ, ਤਾਂ ਪੰਜਾਬ ਸਾਨੂੰ ਚੰਡੀਗੜ੍ਹ ਦੂਰ ਨਹੀਂ ਸੀ। ਪਰ ਅਸੀਂ ਨਹੀਂ ਚਾਹੁੰਦੇ ਸੀ ਕਿ ਅਸੀਂ ਆਪਸ 'ਚ ਟਕਰਾਓ ਕਰੀਏ, ਕਿਉਂਕਿ ਦੂਜੇ ਪਾਸੇ ਜਿਹੜੇ ਪੁਲਿਸ ਅਫਸਰ ਸੀ ਉਹ ਵੀ ਸਾਡੇ ਭਰਾ ਨੇ। ਅਸੀਂ ਨਹੀਂ ਚਾਹੁੰਦੇ ਕਿ ਸਾਡਾ ਆਪਸ 'ਚ ਟਕਰਾਓ ਕਰਾ ਦੇ ਸਰਕਾਰ। ਇਸ ਕਰਕੇ ਅਸੀਂ ਸੋਚਿਆ ਸੀਗਾ ਜਿੱਥੇ ਪੁਲਿਸ ਰੋਕੂਗੀ ਅਸੀਂ ਸ਼ਾਂਤਮਈ ਤਰੀਕੇ ਨਾਲ ਉੱਥੇ ਸੜਕ ਦੇ ਕਿਨਾਰੇ ਬੈਠ ਕੇ ਪ੍ਰਦਰਸ਼ਨ ਕਰਾਂਗੇ, ਤਾਂ ਜੋ ਲੋਕਾਂ ਨੂੰ ਦੱਸ ਸਕੀਏ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ, ਕਿਉਂ ਕਰ ਰਹੇ ਹਾਂ। ਕਿਉਂਕਿ ਜਿਹੜੀ ਸਾਡੀ ਮੰਗਾਂ ਸੀਗੀਆਂ ਪੰਜਾਬ ਰਿਲੇਟਿਵ ਸੀਗੀਆਂ, ਤੇ ਭਗਵੰਤ ਮਾਨ ਕਹਿੰਦਾ ਸੀਗਾ ਕਿ ਇਹ ਮੰਗਾਂ ਮੇਰੇ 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 ਨੇੜੇ ਪੰਜਾਬ ਦੇ ਪੰਜਾਬ ਦੇ ਲੈਵਲ ਦੀ ਨਹੀਂ ਹੈਗੀਆਂ, ਸੈਂਟਰ ਦੇ ਨਹੀਂ। ਤੇ ਜਦੋਂ ਸੈਂਟਰ ਦੇ ਲੈਵਲ ਸੀਗੇ ਤੁਸੀਂ ਮੀਟਿੰਗ ਕਿਉਂ ਦਿੱਤੀ? ਤੇ ਤੁਹਾਨੂੰ ਸੰਯੁਕਤ ਕਿਸਾਨ ਮੋਰਚੇ ਨੇ ਸਪਸ਼ਟ ਕਿਹਾ ਕਿ ਤੁਸੀਂ ਸਾਡੇ ਨਾਲ ਬੈਠ ਕੇ ਬਹਿਸ ਕਰੋ, ਕਿਤੇ ਵੀ ਚੁਣੌਤੀ ਹੈ ਤੁਹਾਨੂੰ, ਕਿਤੇ ਬੈਠੋ, ਇਨ ਮੰਗਾਂ ਦੇ ਤੁਹਾਨੂੰ ਅਸੀਂ ਦੱਸਦੇ ਵੀ ਕਿਹੜੀ ਮੰਗਾਂ ਪੰਜਾਬ ਦੀ ਨੇ, ਕਿਹੜੀ ਨਹੀਂ ਹੈਗੀਆਂ।